Punjab Political Focus channel ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਬਿਕਰਮਜੀਤ ਸਿੰਘ। N K Sharma ਵੱਲੋਂ ਆਪਣੇ ਵਿਰੋਧੀ ਡਾਕਟਰ ਤਰਨਵੀਰ ਗਾਂਧੀ, ਆਮ ਆਦਮੀ ਪਾਰਟੀ ਦੇ ਡਾਕਟਰ ਬਲਬੀਰ ਤੇ ਮਹਾਰਾਣੀ ਪਰਨੀਤ ਕੌਰ ਦੇ ਨਾਲ ਪਟਿਆਲਾ ਦੇ ਵਿਕਾਸ ਕਾਰਜਾਂ ਨੂੰ ਲੈ ਕੇ, ਇਸ ਦੀ ਕਾਰਜ ਸ਼ੈਲੀ ਨੂੰ ਲੈ ਕੇ ਪੰਜ ਜਿਹੜੇ ਸਵਾਲ ਨੇ ਉਹਨਾਂ ਦੇ ਅੱਗੇ ਰੱਖੇ ਨੇ। N K Sharma ਨੇ ਦਾਅਵਾ ਕੀਤਾ ਵੀ ਅਠਤਾਲੀ ਘੰਟਿਆਂ ਦੇ ਵਿੱਚ ਇਹ ਤਿੰਨੇ ਉਮੀਦਵਾਰ ਜਵਾਬ ਦੇਣ, ਨਹੀਂ ਤੇ ਮੈਂ ਅਠਾਈ ਤਰੀਕ ਨੂੰ ਪ੍ਰੈਸ ਕਾਨਫਰੰਸ ਕਰਕੇ ਇਹਨਾਂ ਦਾ ਜਵਾਬ ਦੇਵਾਂਗਾ। ਸੁਣੋ ਕੀ ਕਿਹਾ N K Sharma ਨੇ।
ਕਰਦਾ। ਫਿਰ ਤੁਸੀਂ ਕੇਜਰੀਵਾਲ ਤੇ ਭਗਵੰਤ ਮਾਨ ਜੀ ਤੋਂ ਮਾਤਾ ਕੌਸ਼ੱਲਿਆ ਹਸਪਤਾਲ ਦੇ ਇੱਕ ਵਾਰਡ ਦਾ ਨੀਂਹ ਪੱਥਰ, ਜਿਹੜਾ ਉਦਘਾਟਨ ਦਾ ਨੀਂਹ ਪੱਥਰ ਰਖਾਇਆ ਸੀਗਾ, ਕਿਆ ਉਹ ਤੁਹਾਡੀ ਸਰਕਾਰ 'ਚ ਕੰਪਲੀਟ ਹੋ ਗਿਆ ਜਿਹਦਾ ਉਦਘਾਟਨ ਕਰਿਆ ਤਾਂ, ਜਾਂ ਉੱਥੇ ਤੁਹਾਡੀ ਕਾਰਗੁਜ਼ਾਰੀ ਕਿਆ, ਜਿਹੜਾ ਉਹ ਜ਼ਰੂਰ ਉੱਥੇ ਦੱਸੋ ਵੀ ਤੁਸੀਂ ਕਿੰਨੇ ਪੈਸੇ ਉਸ ਜਿਹੜਾ ਮਾਤਾ ਕੌਸ਼ੱਲਿਆ ਵਾਰਡ ਦੇ ਅੰਦਰ ਲਾਏ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਤੁਹਾਡੀ ਕਾਰਗੁਜ਼ਾਰੀ ਕਿਆ। ਫਿਰ ਤੁਸੀਂ ਨਾ ਜਿਹੜਾ ਮੈਨੀਫੈਸਟੋ ਦਾ, ਜਦੋਂ ਇਲੈਕਸ਼ਨਾਂ ਦੇ ਅੰਦਰ ਆਮ ਆਦਮੀ ਪਾਰਟੀ ਨੇ ਚੋਣ ਲੜੀ ਆ, ਸੋਲਾਂ ਹਸਪਤਾਲ ਬਣਾਉਣ ਦੀ ਕਮਿਟਮੈਂਟ ਪੰਜਾਬ ਦੇ ਲੋਕਾਂ ਨਾਲ ਕਰੀ ਤੀ ਔਰ ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕਰਕੇ ਬਾਨਵੇਂ ਐਮਐਲਏ ਜਿਤਾਏ ਸੀਗੇ। ਤੁਸੀਂ ਹੈਲਥ ਮਿਨਿਸਟਰ, ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੂੰ ਦੱਸੋ ਵੀ ਇਹਨਾਂ ਸੋਲਾਂ ਹਸਪਤਾਲਾਂ 'ਚੋਂ ਢਾਈ ਸਾਲ ਦੇ ਅੰਦਰ ਘੱਟ ਤੋਂ ਘੱਟ ਅੱਠ ਤਾਂ ਕੰਪਲੀਟ ਹੋਣੇ ਚਾਹੀਦੇ ਸੀਗੇ। ਤੁਸੀਂ ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੂੰ ਦੱਸੋ ਵੀ ਕਿੰਨੇ ਹਸਪੀਟਲਾਂ, ਜਿਹੜੇ ਵੱਡੇ ਮੈਡੀਕਲ ਕਾਲਜ ਜਿਹੜੇ ਤੁਸੀਂ ਸੋਲਾਂ ਬਣਾਉਣੇ ਸੀਗੇ, ਸੋਲਾਂ ਮੈਡੀਕਲ ਕਾਲਜਾਂ ਚੋਂ ਕਿੰਨੇ ਮੈਡੀਕਲ ਕਾਲਜ ਤੁਸੀਂ ਕੰਪਲੀਟ ਕਰਦੇ, ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੂੰ ਜ਼ਰੂਰ ਤੁਸੀਂ ਦੱਸੋ। ਇਹ ਵੀ ਤੁਸੀਂ ਦੱਸੋ ਵੀ ਜਿਹੜੇ ਤੁਸੀਂ ਸਾਡੇ ਬਣਾਏ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਜਿਹੜੇ ਸੇਵਾ ਕੇਂਦਰ ਅਸੀਂ ਬਣਾਏ ਸੀਗੇ, ਤੁਸੀਂ ਕੁੱਚੀ ਮਾਰ ਕੇ ਉਹਦੇ ਉੱਤੇ ਮੁਹੱਲਾ ਕਲੀਨਿਕ ਲਿਖਦੇ ਆ, ਨਾ ਉੱਥੇ ਕੋਈ ਦਵਾਈ ਮਿਲਦੀ ਆ, ਨਾ ਡਾਕਟਰ ਹੁੰਦਾ ਹੈਗਾ। ਫਿਰ ਜਿਹੜੇ ਪੰਜਾਬ ਦੇ ਲੋਕ ਸੇਵਾ ਕੇਂਦਰ ਦੀਆਂ ਸੇਵਾਵਾਂ ਤੋਂ ਵਾਂਝੇ ਹੋਏ ਆ, ਮੇਰੇ ਹਲਕੇ 'ਚ ਪੀਰਮਸ਼ਾਲੇ 'ਚ ਸੀਗਾ, ਹਜ਼ਾਰਾਂ ਲੋਕ ਲਾਈਨ 'ਚ ਲੱਗ ਕੇ ਉੱਥੇ ਕੰਮ ਕਰਾਉਂਦੇ, ਜਿਹੜੇ ਉਹ ਵਾਂਝੇ ਹੋਏ ਆ, ਤਹਿਸੀਲਾਂ ਦੇ ਅੰਦਰ ਕਰੋੜਾਂ ਰੁਪਏ ਦੀਆਂ ਰਿਸ਼ਵਤਾਂ ਦੇਣੀਆਂ ਪੈ ਰਹੀਆਂ, ਉਸ ਵਾਸਤੇ ਤੁਸੀਂ ਜ਼ਿੰਮੇਵਾਰ ਹੋ ਜਾਂ ਨਹੀਂ ਹੈਗਾ? ਫਿਰ ਪੰਜਾਬ ਦੇ ਅੰਦਰ ਪੰਜ ਲੱਖ ਰੁਪਏ ਤੱਕ ਦਾ ਇਲਾਜ ਆ ਜਿਹੜਾ ਗਰੀਬਾਂ ਦਾ ਮੁਫਤ ਸੀਗਾ, ਪਰ ਅਫਸੋਸ ਆ ਕਿ ਸਟੇਟ ਨੇ ਆਪਣਾ ਸ਼ੇਅਰ ਨਾ ਦੇਣੇ ਕਰਕੇ ਆਈ ਆਯੁਸ਼ਮਾਨ ਕਾਰਡਾਂ ਜਿਹੜੇ ਪੰਜਾਬ ਦੇ ਹਸਪੀਟਲ ਜਿਹੜੇ ਉਹਨਾਂ ਨੂੰ ਅਸੈਪਟ ਨਹੀਂ ਕਰ ਰਹੇ। ਤੁਸੀਂ ਦੱਸੋ ਕਿ ਗਰੀਬਾਂ ਦਾ ਤੁਹਾਡੀ ਪੇਮੈਂਟ ਕਰਕੇ ਗਰੀਬਾਂ ਦਾ ਇਲਾਜ ਕਿਉਂ ਨਹੀਂ ਹੋ ਸਕਿਆ? ਇਹ ਵੀ ਪਲੀਜ਼ ਕਿਰਪਾ ਕਰਕੇ ਕਲੀਅਰ ਕਰੋ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਹ ਮੇਰੇ ਨਹੀਂ ਪੰਜਾਬੀਆਂ ਦੇ ਸਵਾਲ ਆ, ਕੰਪੇਨ ਦੇ ਦੌਰਾਨ ਮੇਰੇ ਸਾਹਮਣੇ ਆਏ ਸੀਗੇ। ਮੈਂ ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਵੀ ਮੇਰੇ ਤੋਂ ਕੋਈ ਵੀ ਕੁਐਸਚਨ ਪੁੱਛਣਾ, ਤੁਸੀਂ ਲਾਈਵ ਹੋ ਕੇ ਮੀਡੀਆ ਰਾਹੀਂ ਜਾਂ ਮੈਨੂੰ ਚਿੱਠੀ ਲਿਖ ਕੇ ਪੁੱਛੋ। ਮੈਂ ਜ਼ਰੂਰ ਅਠਾਈ ਤਰੀਕ ਨੂੰ ਪ੍ਰੈਸ ਕਾਨਫਰੰਸ ਕਰਕੇ ਤੁਹਾਡੇ ਹਰੇਕ ਜਵਾਬ, ਹਰੇਕ ਗੱਲ ਦਾ ਜਵਾਬ ਜ਼ਰੂਰ ਦਵਾਂਗਾ, ਤਾਂ ਕਿ ਪੰਜਾਬ ਦੇ ਲੋਕ ਔਰ ਲੋਕ ਸਭਾ ਹਲਕੇ ਦੇ ਲੋਕ ਸਾਡੀ ਸਾਰੇ ਉਮੀਦਵਾਰਾਂ ਦੀ ਕਿਰਦਾਰ ਔਰ ਕਾਰਗੁਜ਼ਾਰੀ ਜੱਜ ਕਰਕੇ ਪਹਿਲੀ ਤਰੀਕ ਨੂੰ ਫੈਸਲੇ ਲੈ ਸਕਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ, ਸਤਿ ਸ੍ਰੀ ਅਕਾਲ।